ਕਿ ਆਪ ਸਭ ਨੂੰ ਵੀ মিডিਆ ਨੂੰ ਵੀ ਮੇਰੀ ਦਰਖਾਸਤ ਆ ਕਿ ਇਹੋ ਜੀਆਂ ਸ਼ਖਸੀਅਤਾਂ ਦਾ ਮਾਣ ਰੱਖੀਏ ਉਹਨਾਂ ਨੂੰ ਹੋਰ ਵੱਡਾ ਕਰੀਏ ਆਮ ਬੱਚਿਆਂ ਤੱਕ ਪਹੁੰਚਾਈਏ ਸਰ ਲੱਗਦਾ ਕਿ ਯੋਗਤਾ ਵੀ ਖਤਮ ਹੋਇਆ ਇਸ ਤਰ੍ਹਾਂ ਪੰਜਾਬੀ ਸਾਇਤ ਦਾ ਕਿਉਂਕਿ ਉਹ ਵੀ ਪੰਜਾਬੀ ਮਾਹੌਲ ਕੋਤਕਾਂ ਦੇ ਸੀ ਕਿ ਯੋਗ ਮੰਨਿਆ ਜਾਂਦਾ ਸੀ ਉਹਨੂੰ ਪੰਜਾਬੀ ਸਾਇਤ ਦਾ ਬਿਲਕੁਲ ਗੱਲ ਹੈ ਪਰ ਯੋਗ ਖਤਮ ਨਾ ਕੀਏ ਆਪਾਂ ਅਸੀਂ ਇਹ ਸੋਚੀਏ ਕਿ ਉਹਨਾਂ ਨੇ ਉਹਨਾਂ ਨੇ ਅੰਕੁਰ ਲਾਇਆ ਸੋ ਅੱਗੇ ਇਹ ਪੌਦਾ ਚੱਲੇ ਅੱਗੇ ਇਸ ਤੋਂ ਫਲ ਬਣ ਫਿਰ ਉਸਦੇ ਬੀਜ ਬਣ ਫਿਰ ਅੱਗੇ ਜੰਗਲ ਬਣਦਾ ਰਹੇ ਹਰਿਆਲੀ ਬਰਕਰਾਰ ਜੋ ਤੁਹਾਨੂੰ ਖਬਰ ਮਿਲੀ ਸੀ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਬਿਊਟੀ ਵੀ ਦਿੱਤਾ ਸੀ ਪਾਤਰ ਸਾਹਿਬ ਨੂੰ ਅਸੀਂ ਆਕਲੈਂਡ ਨਿਊਜ਼ੀਲੈਂਡ ਸੀਗੇ ਜਿਸ ਦਿਨੇ ਖਬਰ ਮਿਲੀ ਤੇ ظاہر ਜੀ ਗੱਲ ਹੈ ਕਿ ਅਸੀਂ ਰੀਸੈਂਟਲੀ ਹੁਣ ਜਿਹੜੀ ਫਿਲਮ ਬਣਾਈ ਉਹਦਾ ਨਾਮ ਸ਼ਾਇਰ ਸੀਗਾ ਕੋਇਨਸੀਡੈਂਟਲੀ ਤੇ ਸਾਡੀ ਸਦੀ ਦੇ ਸਭ ਤੋਂ ਵੱਡੇ ਸ਼ਾਇਰ ਉਹ ਆ ਤੇ ਮੇਰੇ ਲਈ ਬੜਾ ਬੜਾ ਵੱਡਾ ਛਟਕਾ ਤੁਸੀਂ ਕਹਿ ਸਕਦੇ ਸੀਗਾ ਤੇ ਹਾਲਾਂਕਿ ਉਹ ਇੱਕ ਅਲੱਗ ਤਰ੍ਹਾਂ ਦੇ ਕਾਨਸਰਟ ਹੁੰਦੇ ਆ ਤੁਹਾਨੂੰ ਪਤਾ ਕਿ ਬਹੁਤ ਵੱਡੀ ਤਦਾਦ ਦੇ ਲੋਕ ਆਏ ਹੁੰਦੇ ਆ ਬੜੇ ਜॉयਸ ਫੀਲਿੰਗ ਚ ਹੁੰਦੇ ਆ ਪਰ ਮੈਂ ਮੇਰਾ ਦਿਲ ਕੀਤਾ ਕਿ ਮੈਂ ਆਪਣੇ ਕਾਨਸਰਟ ਦੀ ਜਿਹੜੀ ਆਗਾਜ਼ ਆ ਉਹ ਪੰਦਰ ਸਾਹਿਬ ਦੀ ਰਿਸਕੰਡਲ ਕਰਾਂ ਤੇ ਮੈਂ ਕੀ ਕੀਤੀ ਤੇ ਮੇਰੇ ਬਲੂ ਇੱਕ ਸ਼ਰਧਾ ਜੀ ਦੀ ਕੀਤਾ ਅਸੀਂ ਚੰਡੀਗੜ੍ਹ ਸੈਕਟਰ 16 ਦੇ ਵਿੱਚ ਸਾਡਾ ਇੱਕ ਮਿਰਖਲ ਮਾਂ ਬੋਲੀ ਦਾ ਦਿਵਸ ਸੀਗਾ ਅਸੀਂ ਸਾਰੇ ਉੱਥੇ ਕਰਕੇ ਹੋਏ ਸੀ ਸਤਾ ਜੀ ਤੁਸੀਂ ਵਿਦੇਸ਼ ਤੇ ਵੀ ਸ਼ੋਅ ਕਰਦੇ ਸੀ ਕਿ ਹੁਣ ਕਾਲਸ ਤੌਰ ਤੇ ਅੰਤਮਰਦਾਸ ਸ਼ਾਮਲ ਹੋਣ ਲਈ ਆਏ ਆ ਜਾਂ ਕੁਦਰਤਨ ਤੁਸੀਂ ਇੱਥੇ ਪਹੁੰਚੇ ਹੋ ਕਿ ਤੁਹਾਡੇ ਵੀ ਸ਼ੋਅ ਬਹੁਤ ਬਿਜ਼ੀ ਹੁੰਦੇ ਆ ਇਹ ਤੁਸੀਂ ਸਪੈਸ਼ਲ ਇੱਥੇ ਅੰਤਮਰਦਾਸ ਸ਼ਾਮਲ ਹੋਣਾ ਇਸ ਦਿਨ ਆਏ ਹੋ ਕਿ ਕੁਦਰਤਨ ਇੱਥੇ ਤੁਹਾਡਾ ਬਣਿਆ ਆ ਮੈਂ ਕੁਦਰਤਨ ਨਹੀਂ ਕਹਿ ਸਕਦੇ ਮੈਂ ਬਿਲਕੁਲ ਧਾਰ ਕੇ ਇਸ ਗੱਲ ਦੇ ਲਈ ਆਇਆ ਸੀ ਇਸੇ ਕਰਕੇ ਸੀ ਵਾਪਸ ਮੈਨੂੰ ਐਸਾ ਲੱਗਾ ਕਿ ਮੈਂ ਦੇਖੋ ਉਹਨਾਂ ਤੇ ਸੰਸਕਾਰ ਦੇੰਦਾਂ ਨਹੀਂ ਪਹੁੰਚ ਸਕਿਆ ਪਰ ਇਹ ਜਿਹੜਾ ਇੱਕ ਦਿਨ ਆ ਮੈਨੂੰ ਲੱਗਦਾ ਇਹ ਉਹਨਾਂ ਦੀ ਜਸਮਾਨੀ ਤੌਰ ਤੇ ਜਾਣ ਦਾ ਆਖਰੀ ਮੇਰੇ ਖਿਆਲੇ ਇਕੱਠ ਹੋਏਗਾ ਉਸ ਤੋਂ ਬਾਅਦ ਜਿਹੜੇ ਇਕੱਠ ਹੋਣਗੇ ਉਹਨਾਂ ਨੂੰ ਯਾਦ ਕਰਕੇ ਹੋਣਗੇ ਸੋ ਮੇਰੀ ਇਹ ਬੜੀ ਖਾਹਿਸ਼ ਸੀ ਕਿ ਮੈਂ ਘਟੋ ਘਟ ਕਿਸੇ ਵੀ ਤਰੀਕੇ ਇਥੇ ਪਹੁੰਚ ਸਕਾਂ ਹਾਲਾਂਕਿ ਥੋੜੀ ਦੇਰੀ ਨਾਲ ਪਹੁੰਚ ਸਕਿਆ ਪਰ ਫਿਰ ਵੀ ਹਾਜ਼ਰੀ ਲਾ